ਦੋਸਤੋ, post office loan scheme offer ਲੈ ਕੇ ਆਏ ਹਾਂ ਤੁਹਾਡੇ ਲਈ। ਜੇ ਤੁਹਾਡਾ ਖਾਤਾ ਪੋਸਟ ਆਫਿਸ ਬੈਂਕ ਦੇ ਵਿੱਚ ਹੈ ਜਾਂ ਫਿਰ ਤੁਸੀਂ ਕੋਈ ਵੀ ਕਰਜ਼ਾ ਲੈਣਾ ਹੋਵੇ, ਚਾਹੇ ਉਹ 10,000 ਦਾ ਕਰਜ਼ਾ ਹੋਵੇ, ਚਾਹੇ 20,000 ਦਾ, 50,000, ਲੱਖ, 5 ਲੱਖ, 10 ਲੱਖ ਦਾ, ਡਿਪੈਂਡ ਕਰਦਾ ਹੈ ਤੁਹਾਨੂੰ ਜਿਹੜਾ ਬੈਂਕ ਹੈ, ਯਾਨੀ ਪੋਸਟ ਆਫਿਸ ਜਿਹੜਾ ਬੈਂਕ ਹੈ, ਉਹ ਕਿੰਨਾ ਕਰਜ਼ਾ ਦੇ ਸਕਦਾ ਹੈ ਤੁਹਾਡੀ ਸਮਰੱਥਾ ਦੇ ਅਨੁਸਾਰ, ਤੁਹਾਡੇ ਸਿਬਲ ਦੇ ਅਨੁਸਾਰ, ਠੀਕ ਹੈ। ਅਤੇ ਤੁਸੀਂ ਜੇ ਲੋਨ ਲੈਣਾ ਹੈ ਤਾਂ ਤੁਹਾਨੂੰ ਇਹ ਜਿਹੜਾ ਪੋਸਟ ਆਫਿਸ ਹੈ, ਯਾਨੀ ਡਾਕਖਾਨਾ, ਤੁਹਾਨੂੰ ਲੋਨ ਦੇ ਰਿਹਾ। ਇਹਦੇ ਲਈ ਕੀ ਕੀ ਯੋਗਤਾ ਹੋਣੀ ਚਾਹੀਦੀ ਹੈ, ਕਿਵੇਂ ਤੁਹਾਨੂੰ ਇਹ ਲੋਨ ਮਿਲੇਗਾ, ਸਾਰਾ ਕੁਝ ਤੁਹਾਨੂੰ ਇਸ ਵੀਡੀਓ ਵਿੱਚ ਅਸੀਂ ਅੱਜ ਦੱਸਣ ਜਾ ਰਹੇ ਹਾਂ। ਤਾਂ ਇਸ ਵੀਡੀਓ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ ਕਿ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਕੋਲ ਪੋਸਟ ਆਫਿਸ ਦਾ ਇਹ ਖਾਤਾ ਜੇ ਹੈ, ਤੁਸੀਂ ਤਾਂ ਹੀ ਇਹ ਲੋਨ ਲੈ ਸਕਦੇ ਹੋ। ਤੁਸੀਂ ਨਵਾਂ ਖਾਤਾ ਖੋਲ੍ਹ ਕੇ, ਠੀਕ ਹੈ, ਨਵਾਂ ਖਾਤਾ ਖੋਲ੍ਹ ਕੇ ਵੀ ਤੁਸੀਂ ਇਸ ਲੋਨ ਵਾਸਤੇ, ਇਸ ਕਰਜ਼ੇ ਵਾਸਤੇ ਅਪਲਾਈ ਕਰ ਸਕਦੇ ਹੋ। ਕਿਵੇਂ ਕਰਨਾ, ਤੁਹਾਨੂੰ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਅਸੀਂ ਦੱਸਣ ਵਾਲੇ ਹਾਂ। ਤਾਂ ਦੋਸਤੋ, ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਹ ਵੀਡੀਓ ਹੋ ਸਕਦਾ ਜੇ ਤੁਹਾਨੂੰ ਚੰਗੀ ਲੱਗੇ ਤੇ ਕਿਸੇ ਦੂਸਰੇ ਭੈਣ ਭਰਾ ਕੋਲ ਵੀ ਸ਼ੇਅਰ ਜ਼ਰੂਰ ਕਰ ਦਿਓ ਤੇ ਉਹਨਾਂ ਨੂੰ ਵੀ ਇਸ ਵੀਡੀਓ ਦੇ ਵਿੱਚ ਕੁਛ ਨਾ ਕੁਛ ਫਾਇਦਾ ਹੋਏਗਾ। ਜੇ ਉਹਨਾਂ ਨੂੰ ਵੀ ਕੋਈ ਇੰਸਟੈਂਟ ਲੋਨ ਦੀ ਜਿਹੜੀ ਹੈ ਜ਼ਰੂਰਤ ਹੈ ਤੇ ਉਹ ਵੀ ਆਪਣੀ ਲੋਨ ਦੀ ਕਮੀ ਪੂਰੀ ਕਰ ਸਕਦੇ ਨੇ। ਤਾਂ ਆਓ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਦੋਸਤੋ, ਤੁਸੀਂ ਦੇਖ ਸਕਦੇ ਹੋ, ਜੇਕਰ ਤੁਹਾਨੂੰ ਇੱਕ ਛੋਟੇ ਤੁਰੰਤ ਕਰਜ਼ੇ ਦੀ ਲੋੜ ਹੈ, ਜਿਵੇਂ ਕਿ ਤੁਹਾਨੂੰ 1000 ਰੁਪਏ, 2000, 10,000, 50,000, 90,000, ਅਤੇ ਤੁਸੀਂ ਆਪਣੇ ਖਾਤੇ ਦੇ ਵਿੱਚ ਤੁਰੰਤ ਪੈਸਾ ਚਾਹੁੰਦੇ ਹੋ ਵੀ ਸਾਨੂੰ ਜਲਦੀ ਪੈਸਾ ਮਿਲ ਜੇ, ਸਾਡਾ ਕੋਈ ਅੜਿਆ ਕੰਮ ਹੈ ਉਹ ਦੂਰ ਹੋ ਜੇ, ਤਾਂ ਤੁਸੀਂ ਇੰਡੀਆ ਪੋਸਟ ਪੇਮੈਂਟ ਬੈਂਕ ਯਾਨੀ ਕਿ IPPB 2026 ਦੇ ਵਿੱਚ ਸਭ ਤੋਂ ਆਸਾਨ ਤਰੀਕੇ ਦੇ ਨਾਲ ਅਤੇ ਸਭ ਤੋਂ ਭਰੋਸੇਮੰਦ ਚੀਜ਼ ਹੈ ਅਤੇ ਉੱਥੇ ਤੁਸੀਂ ਖਾਤਾ ਖੋਲ੍ਹ ਸਕਦੇ ਹੋ, ਠੀਕ ਹੈ। ਅਤੇ ਅੱਗੇ ਦੱਸ ਦਈਏ ਤੁਹਾਨੂੰ, IPPB ਆਪਣੇ ਗ੍ਰਾਹਕਾਂ ਨੂੰ ਸਿਰਫ ਆਧਾਰ ਕਾਰਡ ਪਲੱਸ ਪੈਨ ਕਾਰਡ, ਦੋ ਚੀਜ਼ਾਂ ਲੋੜ ਦੀਆਂ। ਕਿਵੇਂ? ਆਧਾਰ ਕਾਰਡ ਅਤੇ ਪੈਨ ਕਾਰਡ ਦੇ ਆਧਾਰ ਦੇ ਉੱਤੇ ਤੁਸੀਂ ਡਿਜੀਟਲ ਲੋਨ ਤੁਸੀਂ ਲੈ ਸਕਦੇ ਹੋ, ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈ। ਜਿਹਦੇ ਵਿੱਚ ਤੁਹਾਨੂੰ ਪ੍ਰਵਾਨਗੀ ਜਿਹੜੀ, ਯਾਨੀ ਕਿ ਜੇ ਤੁਹਾਨੂੰ ਲੋਨ ਮਿਲਣਾ ਹੋਏਗਾ ਤਾਂ ਤੁਹਾਨੂੰ 1 ਤੋਂ ਲੈ ਕੇ 5 ਮਿੰਟਾਂ ਦੇ ਅੰਦਰ ਅੰਦਰ ਜਿਹੜਾ ਲੋਨ ਅਪਰੂਵ ਹੋ ਜਾਏਗਾ। ਇੱਥੇ ਤੁਹਾਨੂੰ ਸਟੈਪ ਬਾਈ ਸਟੈਪ ਸਾਰੀ ਜਾਣਕਾਰੀ ਹੀ ਦੇਣ ਜਾ ਰਹੇ ਹਾਂ, ਤੁਸੀਂ ਧਿਆਨ ਨਾਲ ਜ਼ਰੂਰ ਸਮਝਣੀ ਹੈ। ਜੇ ਕੋਈ ਤੁਹਾਨੂੰ ਚੀਜ਼ ਨਹੀਂ ਸਮਝ ਆਉਂਦੀ ਤਾਂ ਸਾਨੂੰ ਕਮੈਂਟ ਜ਼ਰੂਰ ਕਰਨਾ, ਤਾਂ ਜੋ ਅਸੀਂ ਫਿਰ ਉਹਨੂੰ ਐਕਸਪਲੇਨ ਕਰ ਦਈਏ। IPPB instant small loan 2025 ਦੀ ਹਾਈਲਾਈਟ ਦੀ ਗੱਲ ਕਰੀਏ ਤਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੀ ਕੀ ਦੇਖਣ ਨੂੰ ਮਿਲੇਗਾ। ਕਰਜ਼ੇ ਦੀ ਰਕਮ 1000 ਤੋਂ 90,000 ਤੱਕ ਹੋ ਸਕਦੀ ਹੈ। ਸਿਰਫ ਆਧਾਰ ਕਾਰਡ ਤੇ ਪੈਨ ਕਾਰਡ ਤੇ ਤੁਸੀਂ ਕਰਜ਼ਾ ਲੈ ਸਕਦੇ ਹੋ। ਪ੍ਰਵਾਨਗੀ ਹੈ ਜਿਹੜੀ ਤੁਹਾਨੂੰ 5 ਮਿੰਟਾਂ ਦੇ ਅੰਦਰ ਅੰਦਰ ਮਿਲ ਜੇਗੀ। ਤੇ ਜ਼ਮਾਨਤ ਦੀ ਗੱਲ ਕਰੀਏ, ਕੋਈ ਗਰੰਟਰ ਦੀ ਲੋੜ ਨਹੀਂ ਹੈ, ਤੁਹਾਨੂੰ ਸਿੱਧਾ ਲੋਨ ਮਿਲ ਜੇਗਾ। ਵਿਆਜ ਦਰ ਦੀ ਗੱਲ ਕਰੀਏ ਤਾਂ 7 ਤੋਂ 12% ਵਿਆਜ ਦਰ ਰਹਿਣ ਵਾਲੀ ਹੈ। ਕਾਰਜਕਾਲ ਦੀ ਗੱਲ ਕਰੀਏ ਤਾਂ 3 ਮਹੀਨੇ ਤੋਂ 2 ਸਾਲ ਤੱਕ ਦੇ ਵਿੱਚ ਵਿੱਚ ਤੁਸੀਂ ਇਹ ਵਾਪਸ ਕਰਨਾ ਹੋਏਗਾ ਤੇ ਪੈਸੇ ਸਿੱਧੇ ਤੁਹਾਡੇ ਖਾਤੇ ਦੇ ਵਿੱਚ ਆਉਣਗੇ, ਜਿਹੜਾ ਕਿ ਤੁਹਾਡਾ ਡਾਕਖਾਨੇ ਵਾਲਾ ਖਾਤਾ ਹੋਏਗਾ। ਪ੍ਰਕਿਰਿਆ ਪੂਰੀ ਡਿਜੀਟਲ ਹੈ, ਯਾਨੀ ਕਿ ਤੁਸੀਂ ਫੋਨ 'ਤੇ ਬੈਠੇ ਬੈਠੇ ਕੰਮ ਕਰ ਸਕਦੇ ਹੋ, ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ। ਅੱਗੇ ਗੱਲ ਕਰੀਏ ਤਾਂ ਪੇਂਡੂ ਸ਼ਹਿਰੀ ਦੋਵਾਂ ਦੇ ਲਈ ਇਹ ਵਿਕਲਪ ਉਪਲਬਧ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਕਿੰਨੀ ਰਕਮ ਦਾ ਜਿਹੜਾ ਕਰਜ਼ਾ ਲਿਆ ਜਾ ਸਕਦਾ ਹੈ। ਇਹਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ IPPB ਤੁਹਾਡੀ ਪ੍ਰੋਫਾਈਲ ਦੇ ਆਧਾਰ 'ਤੇ ਤੁਹਾਡੀ ਯੋਗਤਾ ਦਿਖਾਏਗਾ। ਤੁਸੀਂ ਹੇਠ ਲਿਖਿਆਂ ਦੇ ਵਿੱਚੋਂ ਕੋਈ ਵੀ ਕਰਜ਼ਾ ਪ੍ਰਦਾਨ ਕਰ ਸਕ ਜਿਹੜਾ ਪ੍ਰਾਪਤ ਕਰ ਸਕਦੇ ਹੋ। ਯਾਨੀ ਕਿ ਜਿਹੜਾ ਇਹ IPPB ਹੈ ਨਾ, ਜਿਹੜਾ ਇੱਕ ਐਪ ਹੈ, ਤੁਹਾਡੇ ਡਾਕਖਾਨੇ ਦਾ ਖਾਤੇ ਦਾ ਐਪ ਬਣ ਜਾਏਗਾ। ਜਿਵੇਂ ਆਪਾਂ ਲੌਗਇਨ ਕਰਦੇ ਹਾਂ, ਜਿਵੇਂ SBI ਦਾ ਯੋਨੋ ਐਪ ਹੁੰਦਾ, ਉਵੇਂ ਇੱਕ ਐਪ ਹੈ IPPB, ਠੀਕ ਹੈ। ਇਸ ਐਪ ਦੇ ਵਿੱਚ ਜਦੋਂ ਤੁਸੀਂ ਲੌਗਇਨ ਕਰੋਗੇ, ਜੇ ਤੁਸੀਂ ਕਰਜ਼ਾ ਲੈਣਾ ਹੈ ਤਾਂ ਜਦੋਂ ਤੁਸੀਂ ਦੇਖੋਗੇ ਤਾਂ ਤੁਹਾਨੂੰ ਦੱਸ ਦੇਗਾ ਵੀ ਇਹ ਤਰ੍ਹਾਂ ਦੇ, ਦੇਖੋ ਤੁਸੀਂ ਦੇਖ ਸਕਦੇ ਹੋ, 1000, 2000, 10,000, 50,000 ਅਤੇ 90,000, ਲੱਖ ਤੱਕ ਦਾ ਜਿਹੜਾ ਵੀ ਕਰਜ਼ਾ ਤੁਹਾਨੂੰ ਸ਼ੋਅ ਕਰੇਗਾ। ਤੁਹਾਨੂੰ ਦੱਸ ਦੇਗਾ ਵੀ ਤੁਹਾਨੂੰ ਇਹ ਆਫਰ ਮਿਲ ਰਹੇ, ਤੁਸੀਂ ਜਿਹੜਾ ਲੈਣਾ ਤੁਸੀਂ ਲੈ ਸਕਦੇ ਹੋ, ਠੀਕ ਹੈ। ਅਤੇ ਛੋਟੇ ਕਰਜ਼ਿਆਂ ਨੂੰ ਮਨਜ਼ੂਰੀ ਮਿਲਣ ਦੀ ਸੰਭਾਵਨਾ ਵਧੇਰੀ ਹੁੰਦੀ ਹੈ। ਜੇ ਤੁਸੀਂ ਜਿੰਨਾ ਛੋਟਾ ਲਓਗੇ, ਉਨਾ ਜ਼ਿਆਦਾ ਤੁਹਾਨੂੰ ਲੋਨ ਮਿਲਣ ਦੇ ਚਾਂਸ ਨੇ, ਠੀਕ ਹੈ। ਅਤੇ IPPB ਤੋਂ ਇਹ ਕਰਜ਼ਾ ਕੌਣ ਲੈ ਸਕਦਾ ਹੈ ਅਤੇ ਉਹਦੀ ਯੋਗਤਾ ਦੀ ਗੱਲ ਕਰੀਏ ਤਾਂ ਕੌਣ ਕਰਜ਼ਾ ਇਹ ਲੈ ਸਕਦਾ ਹੈ? IPPB ਵਿੱਚ ਸਰਗਰਮ ਖਾਤਾ ਹੋਣਾ ਚਾਹੀਦਾ, ਯਾਨੀ ਕਿ ਡਾਕਖਾਨੇ ਦੇ ਵਿੱਚ ਤੁਹਾਡਾ ਜਿਹੜਾ ਖਾਤਾ ਹੈ, ਠੀਕ ਹੈ, ਇੱਕ ਸੇਵਿੰਗ ਅਕਾਊਂਟ, ਉਹ ਐਕਟਿਵ ਹੋਣਾ ਚਾਹੀਦਾ ਹੈ। ਐਕਟਿਵ ਯਾਨੀ ਕਿ ਤੁਹਾਡਾ ਉਹ ਖਾਤਾ ਚੱਲਦਾ ਰਹਿਣਾ ਚਾਹੀਦਾ, ਲੈਣ ਦੇਣ ਹੋਵੇ ਉਸ ਦੇ ਵਿੱਚ। ਆਧਾਰ ਕਾਰਡ ਦੇ ਨਾਲ ਜੁੜਿਆ ਹੋਇਆ ਮੋਬਾਇਲ ਨੰਬਰ ਹੋਣਾ ਚਾਹੀਦਾ ਤੁਹਾਡੇ ਕੋਲ, ਪੈਨ ਕਾਰਡ ਹੋਣਾ ਚਾਹੀਦਾ, ਉਮਰ 18 ਤੋਂ 60 ਸਾਲ ਦੀ ਉਮਰ ਹੋਣੀ ਚਾਹੀਦੀ ਹੈ, ਠੀਕ ਹੈ। ਅਤੇ ਉਸ ਤੋਂ ਬਾਅਦ ਮੁੱਢਲੇ ਬੈਂਕਿੰਗ ਲੈਣ ਦੇਣ, ਯਾਨੀ ਉਹਦੇ ਵਿੱਚ ਬੈਂਕਿੰਗ ਦਾ ਲੈਣ ਦੇਣ ਹੋਣਾ ਚਾਹੀਦਾ ਹੈ, ਠੀਕ ਹੈ। ਅਤੇ ਸਿਬਲ ਸਕੋਰ ਤੁਹਾਡਾ ਜੇ 60 ਤੋਂ 600 ਤੋਂ ਪਲੱਸ ਵੀ ਹੋਏਗਾ ਤਾਂ ਵੀ ਤੁਹਾਨੂੰ ਆਸਾਨੀ ਦੇ ਨਾਲ ਇਹ ਲੋਨ ਮਿਲ ਜੇਗਾ। ਆਮਦਨ ਦੀ ਗੱਲ ਕਰੀਏ ਤਾਂ ਤਨਖਾਹ ਵੀ ਬੰਦੇ ਲੈ ਸਕਦੇ, ਜਿਹੜੇ ਤਨਖਾਹ ਬੰਦੇ ਲੈ ਰਹੇ ਨੇ, ਯਾਨੀ ਕਿ ਤਨਖਾਹਦਾਰ ਨੇ, ਕੰਮ ਕਰ ਰਹੇ ਨੇ, ਜੋਬ ਕਰ ਰਹੇ, ਉਹ ਵੀ ਇਹ ਲੈ ਸਕਦੇ ਨੇ ਅਤੇ ਕਾਰੋਬਾਰੀ ਵੀ ਇਹ 'ਤੇ ਲੋਨ ਲੈ ਸਕਦੇ ਨੇ। ਅਤੇ ਛੋਟੇ ਕਰਜ਼ਿਆਂ ਦੇ ਲਈ 1000 ਤੋਂ 10,000 ਤੱਕ ਦੇ ਲੋਨ ਲਈ ਸਿਬਲ ਸਕੋਰ ਉਹਨਾਂ ਦਾ ਲਈ ਮਹੱਤਵਪੂਰਨ ਨਹੀਂ ਹੈਗਾ। ਜੇ ਤੁਸੀਂ 50,000 ਤੋਂ 90,000 ਤੱਕ ਦਾ ਲੋਨ ਲੈਣਾ ਚਾਹੁੰਦੇ ਹੋ, ਫਿਰ ਤੁਹਾਡਾ 650 ਤੋਂ ਜਿਹੜਾ ਸਕੋਰ ਹੈ ਜਿਹੜਾ ਇਹ ਜ਼ਿਆਦਾ ਹੋਣਾ ਚਾਹੀਦਾ ਹੈ, ਠੀਕ ਹੈ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਹਦੇ ਲਈ ਲੋੜੀਂਦੇ ਦਸਤਾਵੇਜ਼ ਕੀ ਰਹਿਣ ਵਾਲੇ ਨੇ। ਸਿਰਫ ਦੋ ਦਸਤਾਵੇਜ਼ ਜ਼ਰੂਰੀ ਨੇ। ਕਿਹੜੇ ਕਿਹੜੇ? ਜਿਹੜੇ ਕਿ ਆਮ ਤੌਰ 'ਤੇ ਸਾਰਿਆਂ ਕੋਲ ਹੁੰਦੇ ਨੇ। ਪਹਿਲਾ ਹੈ ਆਧਾਰ ਕਾਰਡ, ਠੀਕ ਹੈ, ਜਿਹੜਾ ਕਿ ਸਾਰਿਆਂ ਕੋਲ ਮਿਲ ਜਾਏਗਾ। ਪੈਨ ਕਾਰਡ ਹੈ, ਪੈਨ ਕਾਰਡ ਵੀ ਸਾਰਿਆਂ ਕੋਲ ਮਿਲ ਜਾਏਗਾ, ਠੀਕ ਹੈ। ਕੋਈ ਗਰੰਟੀ ਨਹੀਂ, ਯਾਨੀ ਕਿ ਤੁਸੀਂ ਕੋਈ ਗਰੰਟੀ ਨਹੀਂ ਦੇਣੀ, ਕੋਈ ਤਨਖਾਹ ਸਲਿੱਪ ਨਹੀਂ ਦਿਖਾਉਣੀ ਹੈ, ਕੋਈ ITR ਵੀ ਨਹੀਂ ਦੇਣੀ ਹੈ ਛੋਟੇ ਕਰਜ਼ਿਆਂ ਦੇ ਲਈ। ਗੱਲ ਹੈ ਛੋਟੇ ਕਰਜ਼ਿਆਂ ਦੇ ਲਈ ਕੋਈ ਤੁਸੀਂ ਗਰੰਟੀ ਨਹੀਂ ਦੇਣੀ, ਕੋਈ ਤਨਖਾਹ ਸਲਿੱਪ ਨਹੀਂ ਦਿਖਾਉਣੀ, ਕੋਈ ITR ਦੀ ਜਿਹੜੀ ਹੈ ਤੁਸੀਂ ਭਰਿਆ ਕਿ ਨਹੀਂ ਭਰਿਆ ਇਹ ਦੱਸਣ ਦੀ ਲੋੜ ਨਹੀਂ ਹੈ ਛੋਟੇ ਕਰਜ਼ਿਆਂ ਦੇ ਲਈ, ਠੀਕ ਹੈ। 1000 ਤੋਂ ਲੈ ਕੇ 90,000 ਦੇ ਕਰਜ਼ੇ ਦੇ ਲਈ EMI ਕੀ ਹੋਵੇਗੀ, ਹੁਣ ਕਿਸ਼ਤ ਕਿੰਨੀ ਬਣੇਗੀ ਤੁਹਾਨੂੰ ਦੱਸ ਦਈਏ ਉਹਦੇ ਹੀ ਅਨੁਸਾਰ। ਕਰਜ਼ੇ ਦੀ ਰਕਮ ਦੀ ਗੱਲ ਕਰੀਏ, ਜੇ ਤੁਸੀਂ 1000 ਦਾ ਲੋਨ ਲੈਂਦੇ ਹੋ, 3 ਮਹੀਨੇ ਵਿੱਚ ਤੁਸੀਂ ਵਾਪਸ ਕਰ ਦੇਣਾ ਹੈ, 350 ਤੋਂ 380 ਰੁਪਏ ਤੱਕ ਦੀ ਤੁਹਾਡੀ ਕਿਸ਼ਤ ਬਣੇਗੀ। ਜੇ ਤੁਸੀਂ 2000 ਦਾ ਲੈਂਦੇ ਹੋ, 3 ਮਹੀਨੇ ਦੇ ਲਈ 700 ਤੋਂ 750 ਤੱਕ, 750 60 ਤੱਕ ਤੁਹਾਡੀ ਕਿਸ਼ਤ ਬਣੇਗੀ, ਠੀਕ ਹੈ। ਉਸ ਤੋਂ ਬਾਅਦ 10,000 ਦਾ ਲੈਂਦੇ ਹੋ, 6 ਤੋਂ 12 ਮਹੀਨੇ ਦੇ ਵਿੱਚ ਤੁਸੀਂ ਇਹ ਵਾਪਸ ਕਰਨਾ ਹੋਏਗਾ, 950 ਤੋਂ ਲੈ ਕੇ 1100 ਤੱਕ ਦੀ ਤੁਹਾਡੀ ਕਿਸ਼ਤ ਬਣੇਗੀ। ਜੇ ਤੁਸੀਂ 1200 ਇਹ ਜਿਹੜਾ 50,000 ਦਾ ਕਰਜ਼ਾ ਲੈਂਦੇ ਹੋ ਤਾਂ 1 ਸਾਲ ਤੋਂ 1.5 ਸਾਲ ਦੇ ਵਿੱਚ ਵਿੱਚ ਤੁਸੀਂ ਇਹ ਵਾਪਸ ਕਰਨਾ ਹੈ, 3000 ਤੋਂ ਲੈ ਕੇ 4000 ਤੱਕ ਦੇ ਵਿੱਚ ਤੁਹਾਡੀ ਕਿਸ਼ਤ ਬਣੇਗੀ।
ਜੇ ਤੁਸੀਂ 90,000 ਦਾ ਲੈਂਦੇ ਹੋ ਕਰਜ਼ਾ, ਤਾਂ ਇਹਦੇ ਵਿੱਚ 12 ਮਹੀਨੇ ਤੋਂ ਲੈ ਕੇ 24 ਮਹੀਨੇ, ਯਾਨੀ 2 ਸਾਲ ਤੱਕ ਤੁਸੀਂ ਇਹ ਵਾਪਸ ਕਰ ਸਕਦੇ ਹੋ। ਕਿਸ਼ਤ ਤੁਹਾਡੀ 4800 ਤੋਂ ਲੈ ਕੇ ਜਿਹੜੀ ਹੈ 6200 ਬਣੇਗੀ। ਇਹ ਤੁਹਾਨੂੰ ਦੱਸ ਦਈਏ ਕਿ ਇੰਨੀਆਂ ਕਿਸ਼ਤਾਂ ਕਿਉਂ ਦੱਸੀਆਂ। ਜੇ ਤੁਸੀਂ ਮੰਨ ਲਓ 12 ਦਾ ਲੈਂਦੇ ਹੋ, ਤੁਹਾਡੀ ਕਿਸ਼ਤ ਬਣੇਗੀ 12 ਮਹੀਨਿਆਂ ਵਿੱਚ, ਤੁਸੀਂ ਕਹਿੰਦੇ ਹੋ ਅਸੀਂ ਪੂਰਾ ਕਰਨਾ ਹੈ, ਤੇ ਤੁਹਾਡੀ 62,000 6200 ਕਿਸ਼ਤ ਬਣ ਜਾਏਗੀ। ਤੁਸੀਂ ਸੋਚਦੇ ਹੋ ਨਹੀਂ, ਅਸੀਂ ਆਰਾਮ ਨਾਲ ਪੇ ਕਰਾਂਗੇ, ਜ਼ਿਆਦਾ ਬਰਡਨ ਨਹੀਂ ਲੈਣਾ ਸੀ ਅਤੇ 24 24 ਮਹੀਨਿਆਂ ਦੇ ਵਿੱਚ ਵਾਪਸ ਕਰਾਂਗੇ, ਤਾਂ ਇਹ ਤੁਸੀਂ 4800 ਕਿਸ਼ਤ ਵੀ ਦੇ ਸਕਦੇ ਹੋ, ਠੀਕ ਹੈ। ਜਿੰਨਾ ਤੁਸੀਂ ਟਾਈਮ ਵਧਾਓਗੇ, ਉਨੀ ਤੁਹਾਡੀ ਕਿਸ਼ਤ ਛੋਟੀ ਆਏਗੀ। ਹੁਣ ਇਹਦੇ ਵਿੱਚ ਤੁਰੰਤ ਲੋਨ ਲੈਣ ਦੀ ਪ੍ਰਕਿਰਿਆ ਕੀ ਰਹਿਣ ਵਾਲੀ ਹੈ, ਸਟੈਪ ਬਾਈ ਸਟੈਪ ਤੁਹਾਨੂੰ ਦੱਸੀਏ ਤਾਂ ਮੋਬਾਇਲ 'ਤੇ ਹੀ ਇਹ ਪ੍ਰਕਿਰਿਆ ਪੂਰੀ ਹੋ ਜਾਏਗੀ। ਪਹਿਲੀ ਗੱਲ ਦੱਸਦੀ ਹਾਂ ਤੇ ਤੁਹਾਨੂੰ ਮੋਬਾਇਲ ਐਪ ਜਿਹੜਾ ਡਾਊਨਲੋਡ ਕਰਨਾ ਪਏਗਾ। ਗੂਗਲ ਪਲੇ ਸਟੋਰ 'ਤੇ ਜਾ ਕੇ ਤੁਸੀਂ ਇਹ ਐਪ ਡਾਊਨਲੋਡ ਕਰ ਸਕਦੇ ਹੋ। ਕਦਮ 2 ਦੀ ਗੱਲ ਕਰੀਏ ਤਾਂ ਤੁਸੀਂ ਲੌਗਇਨ ਕਰਨਾ ਹੈ, ਮੋਬਾਇਲ ਨੰਬਰ 'ਤੇ OTP ਆਏਗਾ, ਉਹ ਕਰਕੇ ਤੁਸੀਂ ਕਰ ਸਕਦੇ ਹੋ ਲੌਗਇਨ। ਤੀਸਰਾ ਕਦਮ, ਉੱਥੇ ਜਦੋਂ ਤੁਸੀਂ ਖੋਲ੍ਹੋਗੇ ਤਾਂ ਇੱਕ ਤੁਰੰਤ ਲੋਨ, ਛੋਟਾ ਲੋਨ ਵਿਕਲਪ ਹੋਏਗਾ, ਉੱਥੇ ਤੁਸੀਂ ਕਲਿੱਕ ਕਰਨਾ ਹੈ, ਠੀਕ ਹੈ। ਫਿਰ ਤੁਹਾਡੀ ਜਿਹੜੀ ਯੋਗਤਾ ਦੇਖੇਗੀ ਵੀ ਤੁਹਾਨੂੰ ਕਿਹੜਾ ਕਿਹੜਾ ਲੋਨ ਮਿਲ ਸਕਦਾ ਹੈ, ਜਿਵੇਂ ਕਿ 1000 ਦਾ, 2000 ਦਾ, 10,000 ਦਾ, 50,000 ਦਾ ਜਾਂ ਫਿਰ 90,000 ਦਾ। ਤੁਸੀਂ ਜਿਹੜਾ ਵੀ ਲੋਨ ਲੈਣਾ, ਤੁਸੀਂ ਆਪ ਉਹ ਸਿਲੈਕਟ ਕਰਨਾ ਹੈ, ਠੀਕ ਹੈ। ਚੌਥਾ ਕਦਮ ਹੈ ਜਿਹੜਾ ਲੋਨ ਲੈਣ ਦੀ ਰਕਮ ਚੁਣ ਕੇ, ਠੀਕ ਹੈ। ਉਸ ਤੋਂ ਬਾਅਦ ਪੰਜਵਾਂ ਕਦਮ ਹੈ ਆਧਾਰ ਕਾਰਡ ਪਲੱਸ ਪੈਨ ਕਾਰਡ ਵੀ ਕੀ KYC ਹੋਏਗੀ। ਉਹਦੇ ਲਈ ਆਧਾਰ ਕਾਰਡ 'ਤੇ OTP ਆਏਗਾ ਜਿਹੜਾ ਮੋਬਾਇਲ ਨੰਬਰ ਲਿੰਕ ਹੈ। ਪੈਨ ਕਾਰਡ ਦੀ ਪ੍ਰਮਾਣਿਕਤਾ ਯਾਨੀ ਵੈਰੀਫਿਕੇਸ਼ਨ ਹੋਏਗੀ, ਠੀਕ ਹੈ। ਫੇਸ ID ਲਈ ਜਾਏਗੀ, ਇਹ ਕਈ ਵਾਰ ਲਈ ਜਾਏਗੀ ਤਾਂ ਜੋ ਵੀ ਇਹ ਬੰਦਾ ਜਿਉਂਦਾ ਹੈ, ਕੋਈ ਫਰੋਡ ਨਹੀਂ ਕਰ ਰਿਹਾ, ਠੀਕ ਹੈ। ਉਸ ਤੋਂ ਬਾਅਦ ਆਟੋ ਵੈਰੀਫਿਕੇਸ਼ਨ ਹੋਏਗੀ, 5 ਤੋਂ 10 ਸਕਿੰਟ ਲੱਗਣਗੇ ਇਹਦੇ ਵਿੱਚ ਵੀ। ਸਿਸਟਮ ਜਾਂਚ ਕਰੇਗਾ, ਜਿਵੇਂ ਕਿ ਕੀ ਕੀ ਜਾਂਚ ਕਰੇਗਾ? ਬੈਂਕਿੰਗ ਇਤਿਹਾਸ, ਤੁਹਾਡਾ ਲੈਣ ਦੇਣ ਕਿਹੋ ਜਿਹਾ ਹੈ, ਠੀਕ ਹੈ। ਇਹ ਚੀਜ਼ਾਂ ਦੇਖੇਗਾ, ਤੁਹਾਡਾ ਸਿਬਲ ਸਕੋਰ ਕਿੰਨਾ ਹੈ, ਆਮਦਨ ਕਿੰਨੀ ਹੈ, ਇਹ ਚੀਜ਼ਾਂ ਉਹ ਸਾਰਾ ਕੁਝ ਵੈਰੀਫਿਕੇਸ਼ਨ ਕਰਨਗੇ। ਅਤੇ ਉਸ ਤੋਂ ਬਾਅਦ ਇੱਕ PDF online ਆਏਗਾ, ਉਹਦੇ ਵਿੱਚ ਤੁਹਾਡੀ ਆਧਾਰ ਦੀ OTP ਆਏਗਾ ਨਾ, ਜਿਹੜਾ OTP ਆਏਗਾ ਉਹਦਾ ਮਾਨੇ ਇਹੀ ਹੋਏਗਾ ਵੀ ਤੁਸੀਂ ਇਹ ਸਮਝੌਤੇ ਲਈ ਰਾਜੀ ਹੋ, ਇਸ ਕਰਕੇ OTP ਦਿੱਤਾ ਜਾਏਗਾ। ਅਤੇ ਅੱਠਵੇਂ ਨੰਬਰ 'ਤੇ ਜਿਹੜਾ ਇਹ ਖਾਤਾ ਹੈ, ਤੁਰੰਤ ਲੋਨ ਦੀ ਰਕਮ ਹੈ ਜਿਹੜੀ ਤੁਹਾਡੇ ਖਾਤੇ ਦੇ ਵਿੱਚ ਆ ਜਾਏਗੀ, ਠੀਕ ਹੈ, 3 ਤੋਂ 5 ਮਿੰਟਾਂ ਦੇ ਅੰਦਰ ਅੰਦਰ ਆ ਜਾਏਗੀ। ਅਤੇ ਗੱਲ ਕਰੀਏ ਹੁਣ ਇਸ ਲੋਨ, ਜਿਹੜਾ ਇਹ ਲੋਨ ਹੈ ਕਿਹਨਾਂ ਨੂੰ ਜਲਦੀ ਮਿਲੇਗਾ, ਠੀਕ ਹੈ। ਪਹਿਲਾਂ ਐਮਰਜੈਂਸੀ ਛੋਟੇ ਖਰਚਿਆਂ ਦੇ ਲਈ ਵੀ, ਮੋਬਾਇਲ ਰਿਚਾਰਜ ਵਗੈਰਾ ਤੁਸੀਂ ਕਰਨਾ ਹੋਵੇ, ਕਰਿਆਨੇ ਦਾ ਸਮਾਨ ਲੈਣਾ ਹੋਵੇ, ਸਕੂਲ ਕਾਲਜ ਦੀਆਂ ਫੀਸਾਂ ਭਰਨੀਆਂ ਹੋਣ, ਛੋਟੇ ਮੁਰੰਮਤ ਦੇ ਕੰਮ ਕਰਨੇ ਹੋਣ, ਛੋਟੀਆਂ ਮੋਟੀਆਂ ਡਾਕਟਰੀਆਂ ਜ਼ਰੂਰਤਾਂ, ਬੱਸ ਰੇਲ ਯਾਤਰਾ ਦੇ ਖਰਚੇ ਹੋ ਗਏ, ਥੋੜ੍ਹੇ ਸਮੇਂ ਦੇ ਲਈ ਪੈਸਾ ਤੁਹਾਨੂੰ ਚਾਹੀਦਾ ਹੈ, ਠੀਕ ਹੈ, ਤਾਂ ਵੀ ਇਹ ਮਿਲ ਸਕਦਾ ਹੈ। ਛੋਟਾ ਕਰਜ਼ਾ ਸਭ ਤੋਂ ਸੌਖਾ ਕਿਉਂ ਹੈ? ਸਰਕਾਰ ਸਮਰਪਿਤ ਬੈਂਕ ਜਿਹੜੇ ਬੈਂਕ ਨੇ ਛੋਟੇ ਨੇ, ਇਸ ਕਰਕੇ ਦਿੰਦੇ ਨੇ, ਠੀਕ ਹੈ। ਸਿਰਫ ਆਧਾਰ ਕਾਰਡ, ਪੈਨ ਤੇ ਪ੍ਰਵਾਨਗੀ ਹੈ, ਕੋਈ ਗਰੰਟੀ ਨਹੀਂ ਚਾਹੀਦੀ ਤੇ ਜ਼ੀਰੋ ਦਸਤਾਵੇਜ਼ ਅਪਲੋਡ ਕਰਨੇ ਹੋਣਗੇ। ਤੁਰੰਤ ਪੈਸਾ ਤੁਹਾਡੇ ਖਾਤੇ ਦੇ ਵਿੱਚ ਆ ਜਾਏਗਾ। ਕਿਸੇ ਵੀ ਪਿੰਡ ਸ਼ਹਿਰ ਦੇ ਵਿੱਚ ਇਹ ਉਪਲਬਧ ਹੋਏਗਾ। ਇਹ ਨਹੀਂ ਹੈ ਕਿ ਫਲਾਣੇ ਸ਼ਹਿਰ ਦੇ ਵਿੱਚ ਹੀ ਇਹ ਲੋਨ ਮਿਲਦਾ ਹੈ, ਕਿਤੇ ਵੀ ਇਹ ਤੁਸੀਂ ਲੋਨ ਲੈ ਸਕਦੇ ਹੋ, ਠੀਕ ਹੈ। ਧੋਖਾਧੜੀ ਤੋਂ ਸਾਵਧਾਨ ਤੁਸੀਂ ਰਹਿਣਾ ਹੈ, ਠੀਕ ਹੈ। ਸਿਰਫ ਜਿਹੜਾ ਇਹ ਵੈਬਸਾਈਟ ਹੈ, ਸੋਰੀ, ਇਹ ਜਿਹੜਾ ਐਪ ਹੈ IPPB loan, ਠੀਕ ਹੈ, ਇਹੀ ਤੁਸੀਂ ਔਨਲਾਈਨ ਜਿਹੜਾ ਡਾਊਨਲੋਡ ਕਰਨਾ ਹੈ ਤੇ ਆਪਣੇ ਫੋਨ ਦੇ ਵਿੱਚ ਇੰਸਟਾਲ ਕਰਨਾ ਹੈ, ਠੀਕ ਹੈ। ਬੈਂਕਿੰਗ ਐਪ ਹੈ, ਇੰਡੀਆ ਪੋਸਟ ਪੇਮੈਂਟ ਬੈਂਕ ਦੀ ਅਧਿਕਾਰਿਕ ਵੈਬਸਾਈਟ 'ਤੇ ਜਾ ਕੇ ਤੁਸੀਂ ਇਹ ਪ੍ਰਾਪਤ ਕਰ ਸਕਦੇ ਹੋ। ਤੇ ਹੋਰ WhatsApp, Telegram loan offer ਜਿਵੇਂ 100% ਜਿਹੜੀਆਂ ਗੱਲਾਂ ਕਹਿੰਦੇ ਨੇ, ਇਹਨਾਂ ਤੋਂ ਤੁਸੀਂ ਦੂਰ ਰਹਿਣਾ ਹੈ। ਤੁਸੀਂ ਸਿਰਫ ਜਿਹੜਾ ਪੋਸਟ ਆਫਿਸ ਇੰਡੀਆ ਦਾ ਜਿਹੜਾ ਹੈ, ਠੀਕ ਹੈ, ਉੱਤੇ ਹੀ ਤੁਸੀਂ ਵੈਰੀਫਾਈ ਕਰਕੇ ਉਹਨੂੰ ਹੀ ਡਾਊਨਲੋਡ ਕਰਨਾ, ਦੂਸਰਾ ਕੋਈ ਐਪ ਡਾਊਨਲੋਡ ਨਹੀਂ ਕਰਨਾ। ਤਾਂ ਉਮੀਦ ਕਰਦਾ ਤੁਹਾਨੂੰ ਇਹ ਜੇ ਛੋਟੇ ਲੋਨ ਤੁਸੀਂ ਲੈਣੇ ਨੇ ਤੇ ਤੁਹਾਡੀ ਜਿਹੜੀ ਹੈ ਇਹ ਵੀਡੀਓ ਕੰਮ ਦੀ ਹੋਏਗੀ। ਇਸ ਤਰੀਕੇ ਨਾਲ ਤੁਸੀਂ ਛੋਟਾ ਲੋਨ ਲੈ ਸਕਦੇ ਹੋ। ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ।